ਦੇਖੋ, ਸਰਕਾਰ ਤੇ ਤਾਂ ਹੋਵੇ ਨਾ ਇੱਥੇ ਹਾਜ਼ਰ ਜੇ ਉਹ ਬਚਾਉਣ ਵਾਲਿਆਂ 'ਚ ਹੋਵੇ, ਸਰਕਾਰ ਤੇ ਡੋਬਣ ਵਾਲਿਆਂ ਵਿੱਚ ਹੈ। ਠੀਕ ਆ। ਆ ਲੈਂਡ ਪੂਲਿੰਗ ਪਾਲਿਸੀ ਲਿਆਂਦੀ ਸੀ, ਉਹਦੇ ਖਿਲਾਫ ਲੋਕ ਉੱਠੇ, ਉਹ ਵਾਪਸ ਚਲੀ ਗਈ। ਸਰਕਾਰ ਦਾ ਕੰਮ ਹੈ ਲੋਕਾਂ ਨੂੰ ਤੰਗ ਕਰਨਾ, ਜਿੰਨਾ ਮਰਜ਼ੀ ਤੰਗ ਕਰਕੇ ਇਹਨਾਂ ਤੋਂ ਜ਼ਮੀਨਾਂ ਛੁਡਾਓ, ਇਹਨਾਂ ਨੂੰ ਖੇਤੀ ਧੰਦੇ ਚੋਂ ਬਾਹਰ ਕਰਨਾ। ਉਹਦੇ ਲਈ ਕਦੀ ਪਾਲਿਸੀ ਲੈਣ ਦੀ, ਕਦੀ ਕਾਨੂੰਨ। ਆ ਲਗਾਤਾਰ ਹੁਣ ਪਾਣੀ ਵਾਲਾ ਬੰਬ ਸਿੱਟਦੇ ਨੇ। ਅੱਜ ਆਜ਼ਾਦ ਜੀ, ਦਸ ਪਰਸੈਂਟ ਭਾਰਤ ਦਾ ਜਿਹੜਾ, ਸੌਰੀ ਪੰਜਾਬ ਕਰੋ, ਪੰਜਾਬ ਦਾ ਤਿੰਨੇ ਦਰਿਆ ਉਫਾਨ ਤੇ ਨੇ, ਚੌਥਾ ਘੱਗਰ ਉਫਾਨ ਤੇ ਆ। ਦਸ ਪਰਸੈਂਟ ਜਿਹੜੀ ਖੇਤੀ ਆ ਪੰਜਾਬ ਦੀ, ਉਹ ਪਾਣੀ ਨਾਲ ਤਬਾਹ ਹੋ ਚੁੱਕੀ ਹੈ। ਚਾਹੇ
ਸਤਲੁਜ ਦਰਿਆ ਦੇ ਕੰਢੇ ਤੇ ਖੜੇ ਆ, ਲੋਕ ਹਜ਼ਾਰਾਂ ਲੋਕ ਇੱਥੇ ਬੰਨ ਲਾ ਰਹੇ ਨੇ, ਪਰ ਪ੍ਰਸ਼ਾਸਨ ਦਾ, ਸਰਕਾਰ ਦਾ ਕੋਈ ਵੀ ਬੰਦਾ ਸਾਨੂੰ ਨਜ਼ਰ ਨਹੀਂ ਆਇਆ। ਆਪਣੇ ਨਾਲ ਕਿਸਾਨ ਆਗੂ ਅਵਤਾਰ ਸਿੰਘ ਮਹਿਮਾ ਨੇ। ਮਹਿਮਾ ਸਾਹਿਬ, ਸਰਕਾਰ ਦਾ ਅੱਜ ਦਾ ਬਿਆਨ ਹੈ ਕਿ ਅਸੀਂ ਬਹੁਤ ਕੁਝ ਕਰ ਰਹੇ ਹਾਂ ਤੇ ਲੋਕ ਸਾਡੀ ਮਦਦ ਕਰ ਰਹੇ ਨੇ, ਪਰ ਇੱਥੇ ਸੀਨ ਉਲਟਾ ਨਜ਼ਰ ਆ ਰਿਹਾ, ਕੀ ਕਹੋਗੇ?
ਦੇਖੋ, ਸਰਕਾਰ ਦਾ ਬਿਆਨ ਆ, ਆਪਦੇ ਬਿਆਨ ਦੇ ਉਲਟ ਕੰਮ ਕਰ ਰਹੀ ਵੀ ਅਸੀਂ ਬਹੁਤ ਕੁਝ ਕਰ ਰਹੇ ਹਾਂ। ਉਹ ਬਚਾਉਣ ਲਈ ਨਹੀਂ ਕਰ ਰਹੇ, ਉਹ ਡੋਬਣ ਲਈ ਕਰ ਰਹੇ ਨੇ। ਕਿਉਂਕਿ ਅਸਲ 'ਚ ਚਾਹੀਦਾ ਤੇ ਇਹ ਸੀ ਕਿ ਇਹ ਨਹੀਂ ਹੁੰਦਾ ਕਿ ਬੂਹੇ ਆਈ ਜੰਨ ਤੇ ਵਿੰਨੋ ਕੁੜੀ ਦੇ ਕੰਨ, ਵੀ ਜਾਂ ਆ ਦਰਿਆ ਚੜ੍ਹ ਕੇ ਆ ਗਿਆ, ਲੋਕ ਡੁੱਬਣ ਲੱਗ ਪਏ ਤੇ ਉਹਨਾਂ ਨੂੰ ਘਰਾਂ ਚੋਂ ਕੱਢ ਲਿਆ, ਉਹਨਾਂ ਨੂੰ ਬਿਸਕੁਟਾਂ ਦੇ ਪੈਕਟ ਫੜਾਤੇ। ਇਹ ਲੋਕ ਭਲਾਈ ਨਹੀਂ ਹੁੰਦੀ, ਸਰਕਾਰ ਦੇ ਕੰਮ ਨਹੀਂ ਹੁੰਦੇ। ਸਰਕਾਰ ਕਹਿੰਦੀ ਹੈ, ਕੋਈ ਵੀ ਸਰਕਾਰ ਹੋਵੇ, A B C D ਜਿਹੜੀ ਵੀ ਮੌਜੂਦਾ ਵੀ ਹੋਵੇ, ਪਿਛਲੀ ਹੋਵੇ, ਇਹ ਕਹਿੰਦੇ ਨੇ ਜੀ ਸਾਨੂੰ ਵੋਟਾਂ ਪਾ ਦਿਓ, ਅਸੀਂ ਤੁਹਾਡੀ ਜਾਨ ਮਾਲ ਦੀ ਰੱਖਿਆ ਕਰਾਂਗੇ, ਅਸੀਂ ਤੁਹਾਡਾ ਸਾਰਾ ਕੁਝ ਕਰਾਂਗੇ। ਤੇ ਕੀਤਾ ਕੀ? ਦੋ ਹਜ਼ਾਰ ਤੇਈ ਚ ਵੀ ਇੰਨੇ ਫਲੱਡ ਆਏ ਸੀ, ਉਹਦੇ ਤੋਂ ਸਿੱਖ ਲੈਂਦੇ, ਇਹਨਾਂ ਦਰਿਆਵਾਂ ਦੀ ਖਲਾਈ ਕਰਦੇ, ਲੋਕ ਰੇਤਾ ਮਹਿੰਗਾ ਖਰੀਦਦੇ ਪਏ, ਇਹਦੇ ਚੋਂ ਕੱਢ ਕੇ ਵੇਚਦੇ, ਕਿਸਾਨਾਂ ਨੂੰ ਵੇਚਣ ਦਿੰਦੇ, ਡੂੰਘੇ ਹੁੰਦੇ ਦਰਿਆ, ਉਸ ਪੈਸੇ ਨਾਲ ਇਹ ਜਿਹੜੇ ਬੰਨ ਨੇ ਪੱਕੇ ਕੀਤੇ ਜਾਂਦੇ ਤੇ ਪਾਣੀ ਹੜ੍ਹਾਂ ਹੜ੍ਹ ਨਾ ਆਉਂਦੇ। ਦੂਜੀ ਗੱਲ, ਜਿਹੜੇ ਡੈਮ ਬਣਾਏ ਆ ਸਾਡੇ ਮੁਲਕ ਦੀ ਸਰਕਾਰ ਨੇ, ਜਿਹੜਾ ਡੈਮ ਸੇਫਟੀ ਐਕਟ ਦੇ ਵਿਰੁੱਧ ਅਸੀਂ ਰੌਲਾ ਪਾ ਰਹੇ ਹਾਂ ਵੀ ਇਹਨੂੰ ਰੱਦ ਕੀਤਾ ਜਾਵੇ, ਪੰਜਾਬ ਸਰਕਾਰ ਤੋਂ ਉਹਨੂੰ ਬਚਾ ਨਹੀਂ ਸਕੀ। ਦੂਜੀ ਗੱਲ, ਜਿਹੜੇ ਡੈਮਾਂ ਦੇ ਵਿੱਚ ਪਾਣੀ ਜਮ੍ਹਾਂ ਕਰਨ ਦਾ ਮਕਸਦ ਇਹ ਆ ਵੀ ਜਿਹੜਾ ਬਰਫ਼ ਵਾਲਾ ਪਾਣੀ ਆਉਂਦਾ ਉਹਨੂੰ ਸਾਰਾ ਸਾਲ ਵਰਤਿਆ ਜਾਵੇ। ਤੇ ਸਾਡੇ ਕੋਲ ਟੈਕਨੋਲੋਜੀ ਇੰਨੀ ਆ, ਸਾਡੀ ਟੈਕਨੋਲੋਜੀ ਕਹਿੰਦੀ ਆ ਕਿ ਇੰਨੇ ਮਿਲੀਮੀਟਰ ਵਰਖਾ ਹੋਊਗੀ ਇਸ ਸਾਲ, ਇੰਨੇ ਦਿਨਾਂ ਤੋਂ ਇੰਨੇ ਦਿਨਾਂ ਤੱਕ ਮੀਂਹ ਪਊਗਾ, ਤੇ ਉਸ ਮੀਂਹ ਦੇ ਵਾਸਤੇ ਭਾਂਡਾ ਖਾਲੀ ਚਾਹੀਦਾ, ਹੌਲੀ ਹੌਲੀ ਪਾਣੀ ਪਹਿਲਾਂ ਰਿਲੀਜ਼ ਕਰਨਾ ਚਾਹੀਦਾ ਸੀ, ਨਹਿਰਾਂ 'ਚ ਕੱਲੇ ਕੱਲੇ ਖੇਤ ਤੱਕ, ਕੱਲੇ ਕੱਲੇ ਘਰ ਤੱਕ ਪੀਣ ਯੋਗ ਪਾਣੀ ਪਹੁੰਚਣਾ ਚਾਹੀਦਾ ਸੀ।
ਜਦੋਂ ਝੋਨੇ ਲੱਗਦੇ ਆ ਉਦੋਂ ਖੇਤ ਸੁੱਕੇ ਰਹਿ ਜਾਂਦੇ ਆ, ਪਾਣੀ ਨਹੀਂ ਪਹੁੰਚਦਾ ਤੇ ਬਾਅਦ ਜਦੋਂ ਪਿੱਛੋਂ ਪਾਣੀ ਆਉਂਦਾ ਉਦੋਂ ਡੈਮ ਭਰੇ ਹੁੰਦੇ ਆ।
ਜੀ, ਨਹੀਂ, ਉਹ ਇਹ ਕਰਦੇ ਨੇ, ਇੱਕ ਗਲਾਸ ਗਲਾਸ ਪਾਣੀ ਡੋਲਣਾ, ਇੱਕ ਵੱਡਾ ਟੱਪ ਭਰ ਕੇ ਕਿਸੇ ਦੇ ਸਿਰ 'ਚ ਡੋਲ ਦੋ ਤੇ ਉਹਨੂੰ ਗੋਤੇ ਤਾਂ ਆਉਣਗੇ ਹੀ। ਜਿਹੜਾ ਪਾਣੀ ਸਾਨੂੰ ਨਹਿਰਾਂ ਰਾਹੀਂ, ਨੱਕਿਆਂ ਰਾਹੀਂ, ਸੂਇਆਂ ਰਾਹੀਂ ਦੇਣਾ ਸੀ, ਉਹ ਦਿੱਤਾ ਨਹੀਂ। ਡੈਮ ਨੂੰ ਭਰੀ ਗਏ, ਜਦੋਂ ਫੁੱਲ ਭਰ ਗਏ, ਹੁਣ ਕਹਿੰਦੇ ਪਿੱਛੋਂ ਖਤਰੇ ਦਾ ਪੱਧਰ ਵੱਧ ਗਿਆ, ਹੁਣ ਧੜੰਮ ਕਰਕੇ ਗੇਟ ਖੋਲ ਦੋ।
ਅੱਗੋਂ ਜਿਹੜੇ ਖਾਲੇ ਨੇ, ਜਿਹੜੇ ਦਰਿਆ ਨੇ, ਉਹਨਾਂ ਦੇ ਬੰਨ ਪੱਕੇ ਨਹੀਂ, ਵਿੱਚੋਂ ਖਲਾਈ ਨਹੀਂ ਹੋਈ ਤੇ ਲੋਕਾਂ ਨੂੰ ਡੋਬਤਾ। ਤੇ ਹੁਣ ਕਹਿੰਦੇ ਨੇ ਵੀ ਅਸੀਂ ਬਹੁਤ ਕੁਝ ਕਰ ਰਹੇ ਹਾਂ, ਲੋਕ ਸਾਡੀ ਮਦਦ ਕਰ ਰਹੇ। ਤੁਸੀਂ ਬਹੁਤ ਕੁਝ ਕਰ ਰਹੇ ਹੋ ਸਰਕਾਰ ਜੀ, ਤੁਸੀਂ ਲੋਕਾਂ ਨੂੰ ਡੋਬ ਰਹੇ ਹੋ, ਤੁਸੀਂ ਲੋਕਾਂ ਲਈ ਨਹੀਂ ਕੁਝ ਕਰ ਰਹੇ। ਲੋਕ ਆਪ ਆ, ਹੁਣ ਤੁਸੀਂ ਸਵੇਰ ਤੋਂ ਆਜ਼ਾਦ ਇੱਥੇ ਆਏ ਹੋ, ਤਿੰਨ ਚਾਰ ਕਿਲੋਮੀਟਰ ਤੋਂ ਨੂੰ ਲੋਕ ਹੀ ਲੋਕ ਜਿਹੜੇ ਬੰਨ ਨੂੰ ਨੱਕਾ ਮਾਰ ਰਹੇ ਨੇ। ਮੈਂ ਕਹਿੰਦਾ ਉਹ ਵਿਚਾਰੇ ਵੀਹ ਵੀਹ ਸਾਲ ਦੇ ਮੁੰਡੇ ਜਾਨ ਜੋਖਮ ਚ ਪਾ ਕੇ, ਤੁਸੀਂ ਹੋਰ ਸਰਕਾਰ ਜੀ ਕੁਝ ਨਹੀਂ ਕਰਨਾ, ਉਹਨਾਂ ਨੂੰ ਲਾਈਫ ਜੈਕਟਾਂ ਹੀ ਦੇ ਦਿਓ ਜਿਹੜੇ ਗੱਟੇ ਲਾ ਰਹੇ ਨੇ ਵਿੱਚ। ਜੇ ਪਾਣੀ ਚੜ ਜਾਵੇ ਜਾਂ ਜਿਸ ਕਿਸੇ ਤਰ੍ਹਾਂ ਢਾਲ ਆ ਜਾਵੇ ਦਰਿਆ, ਤੇ ਉਹਨਾਂ ਦੀ ਜ਼ਿੰਦਗੀਆਂ ਦਾ ਕੀ ਬਣੂ? ਉਹ ਗੱਟੇ ਲਾ ਰਹੇ ਨੇ, ਕੋਈ ਗੱਟੇ ਭਰ ਰਿਹਾ, ਕੋਈ ਮਿੱਟੀ ਦੀਆਂ ਟਰਾਲੀਆਂ ਲੈ ਕੇ ਆ ਰਿਹਾ, ਕੋਈ ਉਹਨਾਂ ਲਈ ਲੰਗਰ ਲੈ ਕੇ ਆ ਰਿਹਾ। ਲੋਕ ਹੀ ਸਾਰਾ ਕੁਝ ਕਰ ਰਹੇ ਨੇ।
ਇਸ ਸਾਰੇ ਪ੍ਰੋਸੈਸ ਚੋਂ ਸਰਕਾਰ ਗਾਇਬ ਹੈ।
ਚਾਹੇ ਮੀਂਹ ਦੇ ਪਾਣੀ ਨਾਲ, ਚਾਹੇ ਦਰਿਆ ਦੇ ਪਾਣੀ ਨਾਲ। ਤਾਂ ਸਰਕਾਰ ਗਾਇਬ ਨਹੀਂ, ਸਰਕਾਰ ਆਪਣਾ ਕੰਮ ਕਰ ਰਹੀ, ਜਿਹੜਾ ਕਾਰਪੋਰੇਟਾਂ ਵਾਸਤੇ ਉਹਨਾਂ ਨੇ ਕਰਨਾ ਉਹ ਕਰ ਰਹੀ ਹੈ ਕੰਮ, ਗਾਇਬ ਨਹੀਂ ਹੈ।
ਅੱਛਾ।
ਉਹ ਉੱਥੇ ਬੈਠੀ ਹੈ, ਉੱਥੋਂ ਬਿਆਨ ਦਿੰਦੇ, ਜਿਵੇਂ ਮੁੱਖ ਮੰਤਰੀ ਸਾਹਿਬ, ਮੈਂ ਜੀ ਹੈਲੀਕਾਪਟਰ ਛੱਡ ਚੱਲਿਆ। ਇੱਥੇ ਹੈਲੀਕਾਪਟਰ ਨੂੰ ਚੱਟਣਾ ਲੋਕਾਂ ਨੇ? ਲੋਕਾਂ ਨੂੰ ਤਾਂ ਨੋਜਾਂ ਬਣਾਉਣੀਆਂ ਸੀ, ਇਹਨਾਂ ਦੀ ਖਲਾਈ ਕਰਨੀ ਸੀ। ਆਹ ਸਾਰਾ ਫਿਰੋਜ਼ਪੁਰ ਡੁੱਬ ਜਾਣਾ ਜੇ ਲੋਕ ਇੱਥੇ ਆ ਕੇ ਬੰਨ ਨਾ ਬੰਨਣ। ਇੱਥੇ ਤੁਹਾਨੂੰ ਕੋਈ ਐਮਐਲਏ ਦੱਸਿਆ, ਕੋਈ ਡੀਸੀ, ਕੋਈ ਹੋਰ ਅਧਿਕਾਰੀ ਦੱਸਿਆ? ਯਾਰ ਜਿਹੜੀ ਜਿਹੜਾ ਪ੍ਰਸ਼ਾਸਨ, ਜਿਹੜੀ ਸਰਕਾਰ ਕੰਮ ਕਰ ਰਹੇ ਮੁੰਡਿਆਂ ਨੂੰ ਲਾਈਫ ਜੈਕਟਾਂ ਤੱਕ ਨਹੀਂ ਦੇ ਸਕਦੀ, ਉਹ ਲੋਕਾਂ ਲਈ ਹੋਰ ਕੀ? ਲੋਕ ਇਹ ਲੋਨਾਂ ਵਾਸਤੇ ਤੁਹਾਡੀ ਜਾਨ ਦੀ ਕੋਈ ਕੀਮਤ ਨਹੀਂ। ਆ ਪਾਣੀ ਰਾਤੋਂ ਰਾਤ, ਲੋਕ ਸੁੱਤੇ ਸੀ ਆਰਾਮ ਨਾਲ, ਸਵੇਰੇ ਉੱਠਾਂਗੇ ਕੰਮ ਕਰਾਂਗੇ, ਰਾਤ ਨੂੰ ਪਾਣੀ ਉਹਨਾਂ ਦੇ ਘਰਾਂ ਦੇ ਉੱਤੋਂ ਦੀ ਲੰਘ ਗਿਆ। ਬੁਰੀ ਹਾਲਤ ਆ। ਤੁਸੀਂ ਵੀਡੀਓ ਜੀ
ਜਦੋਂ ਮੁੱਖ ਮੰਤਰੀ ਅਜੇ ਪਹਿਲੀ ਵਾਰ ਬਣੇ ਸੀ, ਉਦੋਂ ਪਾਣੀ ਉਦੋਂ ਵੀ ਆਇਆ ਸੀ, ਤਾਂ ਉਦੋਂ ਇਹਨਾਂ ਨੇ ਕਿਹਾ ਸੀ ਕਿ ਮੁਰਗੀ ਮਰੀ ਬੱਕਰੀ ਮਰੀ ਦੇ ਪੈਸੇ ਦਊਂਗਾ, ਜੇ ਝੋਨਾ ਦੁਬਾਰਾ ਲਾਉਣਾ ਪਿਆ ਤਾਂ ਲਵਾਈ ਦਊਂਗਾ।
ਜੀ ਜੀ
ਪਰ ਇਸ ਵਾਰ ਨਾ ਤਾਂ ਕੋਈ ਮੁਆਵਜ਼ੇ ਦਾ ਬਿਆਨ ਆਇਆ, ਨਾ ਕੋਈ ਉਦਾਂ ਦੇ ਬਿਆਨ ਆਏ ਨੇ।
ਜੀ
ਕੀ ਗੱਲ, ਲੋਕਾਂ ਨੂੰ ਸਹਾਇਤਾ ਦੇਣ ਦਾ ਬਿਆਨ ਨਾ ਪੰਜਾਬ ਸਰਕਾਰ ਦਾ ਨਾ ਸੈਂਟਰ ਸਰਕਾਰ ਦਾ ਕਿਉਂ ਨਹੀਂ ਆ ਰਿਹਾ?
ਨਹੀਂ, ਉਹਨਾਂ ਦਾ ਦੂਜਾ ਤਰੀਕਾ, ਜਿਵੇਂ ਮੋਦੀ ਸਾਹਿਬ ਕਹਿੰਦੇ ਨਾ ਚੁਣਾਵੀ ਜੁਮਲੇ, ਉਹ ਜੁਮਲੇ ਹੁੰਦੇ ਆ ਵੋਟਾਂ, ਹੁਣ ਕੋਈ ਇਲੈਕਸ਼ਨ ਸ਼ਾਇਦ ਨੇੜੇ ਨਹੀਂ ਹੈਗਾ। ਦੂਜੀ ਗੱਲ, ਉਹਨਾਂ ਨੂੰ ਇਹ ਲੱਗਦਾ ਵੀ ਅਸੀਂ ਦੇਣਾ ਤਾਂ ਹੈ ਨਹੀਂ ਲੋਕਾਂ ਨੂੰ ਕੁਝ, ਤੇ ਐਵੇਂ ਬਿਆਨ ਦੇ ਕੇ ਫਸ ਜਾਂਦੇ ਬਾਅਦ ਲੋਕ। ਇਸ ਤੋਂ ਚੰਗਾ ਬਿਆਨ ਹੀ ਨਾ ਦਿਓ, ਆਪੇ ਲੋਕ ਆਪਦੇ ਜਦੋਂ ਪਾਣੀ ਲੈ ਜਾਊਗਾ, ਕੰਮ ਧੰਦੇ ਲੱਗ ਜਾਣਗੇ, ਲੋਕ ਭੁੱਲ ਜਾਣਗੇ। ਅਸਲ 'ਚ ਇਸ ਪਾਲਿਸੀ ਸਰਕਾਰ ਹੈ, ਸਰਕਾਰ ਕਹਿੰਦੀ ਅਸੀਂ ਦੇਣਾ ਕੁਝ ਨਹੀਂ, ਹਾਂ ਤੁਸੀਂ ਦੇ ਦਿਓ, ਸਾਨੂੰ ਜ਼ਮੀਨ ਦੇ ਦਿਓ, ਉਹ ਚਾਹੇ ਭਾਰਤਮਾਲਾ ਪ੍ਰੋਜੈਕਟਾਂ ਰਾਹੀਂ ਦੇ ਦਿਓ, ਚਾਹੇ ਲੈਂਡ ਪੂਲਿੰਗ ਪਾਲਿਸੀ ਰਾਹੀਂ ਦੇ ਦਿਓ, ਸਾਨੂੰ ਬਿਜਲੀ ਦੇ ਦਿਓ, ਉਹ ਅਸੀਂ ਤੁਹਾਡੇ ਤੋਂ ਚਿੱਪ ਵਾਲੇ ਮੀਟਰ ਲਾ ਕੇ ਖੋਹ ਲਵਾਂਗੇ। ਆ ਆ ਹੁਣ ਦੇਖਿਓ ਤੁਸੀਂ, ਦਰਿਆ ਠੀਕ ਆ, ਨੁਕਸਾਨ ਹੋ ਗਿਆ, ਪਰ ਇਹ ਦਰਿਆ ਨੇ ਜਾਂਦੇ ਹੋਏ ਕਈਆਂ ਜ਼ਮੀਨਾਂ 'ਚ ਮਿੱਟੀ ਸੁੱਟਣੀ, ਕਈਆਂ 'ਚ ਰੇਤਾ ਸੁੱਟਣੀ ਹੈ। ਇੱਥੋਂ ਮੁੜ ਕੇ ਕਿਸੇ ਨੂੰ ਟਰਾਲੀ ਨਹੀਂ ਭਰਨ ਦੇਣੀ। ਹੱਕ ਇਹ ਚਾਹੀਦਾ ਜਿਹਦਾ ਨੁਕਸਾਨ ਫਾਇਦਾ ਵੀ ਹੋ ਲਵੇ। ਕੱਲ ਨੂੰ ਜਦੋਂ ਰੇਤ ਆਊਗੀ ਤਾਂ ਲੋਕ ਆਪਦੀ ਰੇਤਾ ਵੇਚ ਸਕਣ, ਪਰ ਉਦੋਂ ਇਹਨਾਂ ਨੇ ਪੁਲਿਸ ਲਾ ਦੇਣੀ ਆ। ਹੁਣ ਤੁਹਾਨੂੰ ਪੁਲਿਸ ਨਹੀਂ ਦਿਸਦੀ, ਫਿਰ ਇਹ ਸੈਟਲਾਈਟ ਰਾਹੀਂ ਦੇਖ ਲੈਣਗੇ ਵੀ ਕਿੱਥੋਂ ਕੌਲੀ ਵੀ ਰੇਤਾ ਦੀ ਕੋਈ ਭਰ ਕੇ ਲੈ ਕੇ ਜਾਂਦਾ। ਪਰ ਅਸੀਂ ਇਸ ਵਾਰੀ ਫੈਸਲਾ ਕੀਤਾ ਆਪਣੀ ਜਥੇਬੰਦੀ ਵੱਲੋਂ ਵੀ, ਅਸੀਂ ਐਸਕੇਐਮ 'ਚ ਵੀ ਇਹ ਗੱਲ ਰੱਖਾਂਗੇ, ਹੋਰ ਪਾਰਟੀਆਂ ਨੂੰ ਵੀ ਕਹਾਂਗੇ ਵੀ ਇਹ ਜਿਹੜੀ ਰੇਤਾ ਹੈ, ਜਿੰਨਾ ਕਿਸਾਨਾਂ ਦੀ ਜ਼ਮੀਨਾਂ ਡਿੱਗੀ, ਜਿਨ੍ਹਾਂ ਦਾ ਨੁਕਸਾਨ ਹੋਇਆ, ਉਹੀ ਵੇਚਣਗੇ, ਨਹੀਂ ਤੇ ਫਿਰ ਸਰਕਾਰ ਨੂੰ ਤੇ ਇਥੋਂ ਦੇ ਪ੍ਰਸ਼ਾਸਨ ਨੂੰ ਵਿਰੋਧ ਸਾਡਾ ਝੱਲਣ ਲਈ ਤਿਆਰ ਰਹਿਣਾ ਪੈਣਾ। ਤੇ ਇਹ ਜਿਹੜਾ ਜਿਹੜੀ ਸਰਕਾਰ ਦਾ ਕੰਮ ਹੈ ਵੀ ਲੋਕਾਂ ਨੂੰ ਬਿਆਨ ਦੇਣਾ ਤਾਂ ਹੈ ਨਹੀਂ, ਬਿਆਨ ਵੀ ਨਾ ਦਿਓ, ਇਸ ਕਰਕੇ ਲੋਕ ਭੁੱਲ ਭੁਲਾ ਜਾਣਗੇ।
ਅੱਛਾ, ਜਿਵੇਂ ਤੁਸੀਂ ਦੱਸਿਆ ਵੀ ਜੇ ਸਰਕਾਰ ਚਾਹੇ ਤਾਂ ਪਹਿਲਾਂ ਨਦੀਆਂ ਨਾਲਿਆਂ ਦੀ ਸਫਾਈ ਕਰਕੇ, ਬੰਨ ਪੱਕੇ ਕਰਕੇ ਹੜ੍ਹਾਂ ਤੋਂ ਬਚਾਅ ਕਰ ਸਕਦੀ ਆ।
ਜੀ।
ਕੀ ਇਹ ਗੱਲਾਂ ਭਗਵੰਤ ਮਾਨ ਸਾਹਿਬ ਹੋਰਾਂ ਨੂੰ ਪਤਾ ਨਹੀਂ ਹੈਗੀਆਂ ਕਿ ਜਾਣ ਕੇ ਨਹੀਂ ਕਰਦੇ?
ਦੇਖੋ, ਪਤਾ ਨਹੀਂ ਆਜ਼ਾਦ ਜੀ, ਤੁਸੀਂ ਤੁਸੀਂ ਪੱਤਰਕਾਰ ਹੋ, ਤੁਸੀਂ ਇਸ ਗੱਲ ਦੀ ਤਹਿ ਤੱਕ ਜਾਓ, ਤੁਸੀਂ ਪਤਾ ਕਰੋ ਉਹਨਾਂ ਦਫ਼ਤਰਾਂ ਦੇ ਰਿਕਾਰਡ ਜਿਨ੍ਹਾਂ ਰਿਕਾਰਡਾਂ ਦੇ ਵਿੱਚ ਹਰ ਸਾਲ ਛੱਪੜਾਂ ਦੀ ਸਫਾਈ ਦੇ ਪੈਸੇ, ਖਾਲਿਆਂ ਸੂਇਆਂ ਦੀ, ਸੇਮ ਨਾਲਿਆਂ ਦੀ ਸਫਾਈ ਦੇ ਪੈਸੇ, ਨਹਿਰਾਂ ਦੀ ਸਫਾਈ ਦੇ ਪੈਸੇ, ਹੋਰ ਤਾਂ ਹੋਰ ਮੈਨੂੰ ਲੱਗਦਾ ਵੀ ਇਹਨਾਂ ਬੰਨਾਂ ਨੂੰ ਪਤਾ ਨਹੀਂ ਕਿੰਨੀ ਕੁ ਵਾਰੀ ਪੱਕਿਆਂ ਕਰਨ ਦੇ ਪੈਸੇ ਸਰਕਾਰ ਖਾ ਚੁੱਕੀ ਹੋਣੀ ਹੈ। ਇੱਥੇ ਪਿੱਛੇ ਬਾਰੇ ਕੇ ਕੈਂਪ ਬਣਿਆ ਹੋਇਆ, ਰਾਹਤ ਕੈਂਪ। ਮੈਨੂੰ ਅੱਜ ਪਤਾ ਲੱਗਾ ਵੀ ਪਿੱਛੋਂ ਲੋਕ ਜਿਹੜਾ ਰਾਸ਼ਨ ਲੈ ਕੇ ਆਉਂਦੇ ਉੱਥੇ ਰਖਾਈ ਜਾਂਦੇ ਆ, ਜਮ੍ਹਾਂ ਕਰਾਈ ਜਾਂਦੇ ਆ, ਤੇ ਕਹਿੰਦੇ ਉਹਦਾ ਬਿੱਲ ਕਿੰਨਾ ਪਾਉਣਾ ਐਸਡੀਐਮ ਨੇ? ਤੀਹ ਲੱਖ ਰੁਪਏ ਦਾ। ਵੀ ਤੀਹ ਲੱਖ ਰੁਪਏ ਦਾ ਰਾਸ਼ਨ ਅਸੀਂ ਲੋਕਾਂ ਨੂੰ ਵੰਡਿਆ, ਉਹ ਲੋਕ ਰਾਸ਼ਨ ਲੋਕ ਪਿੰਡਾਂ ਚੋਂ ਲੈ ਕੇ ਆ ਰਹੇ ਆ।
ਇੱਥੇ ਜਿੰਨੇ ਲੰਗਰ ਸਤਲੁਜ ਦੇ ਉੱਪਰ ਲੱਗੇ ਨੇ ਉਹ ਸਾਰੇ ਮੈਂ ਪੁੱਛਿਆ, ਲੋਕ ਕਹਿੰਦੇ ਅਸੀਂ ਪਿੰਡਾਂ ਵੱਲੋਂ ਲਾਏ ਨੇ।
ਜੀ, ਸਾਰੇ ਪਿੰਡਾਂ ਦੇ ਜਾਂ ਸਾਡੀਆਂ ਧਾਰਮਿਕ ਸੰਸਥਾਵਾਂ ਜਿਹੜੀਆਂ ਨੇ, ਗੁਰਦੁਆਰਿਆਂ ਦੇ, ਪਿੰਡਾਂ ਦੇ, ਕਲੱਬਾਂ ਦੇ ਲੰਗਰ ਨੇ, ਪੰਚਾਇਤਾਂ ਦੇ ਲੰਗਰ ਨੇ। ਪ੍ਰਸ਼ਾਸਨ ਦਾ ਜਦੋਂ ਆਪਾਂ ਤਹਿ ਤੱਕ ਜਾਵਾਂਗੇ ਤਾਂ ਇਹ ਪਤਾ ਨਹੀਂ ਰਿਕਾਰਡ ਦੇ ਵਿੱਚ ਕਿੰਨੀ ਵਾਰੀ ਇਹ ਖਲਾਈਆਂ ਹੋ ਗਈਆਂ ਹੋਣਗੀਆਂ, ਕਿੰਨੀ ਵਾਰੀ ਬੰਨ ਪੱਕੇ ਹੋ ਜਾਣਗੇ। ਸੋ ਇਸ ਕਰਕੇ ਜਿਹੜੀ ਇਹ ਗੱਲ ਪਤਾ ਨਹੀਂ, ਉਹਨਾਂ ਨੂੰ ਪਤਾ ਹੈ ਪਰ ਉਹਨੇ ਦੱਸਣਾ ਨਹੀਂ, ਕਿਉਂਕਿ ਕਰੋੜਾਂ ਰੁਪਈਆਂ ਦਾ ਗਬਨ ਜਿਹੜਾ ਸਰਕਾਰ ਨੇ ਕਰਨਾ ਜੀ।
ਦੇਖੋ, ਮੁੱਖ ਮੰਤਰੀ ਸਾਹਿਬ ਦੀਆਂ ਪੁਰਾਣੀਆਂ ਵੀਡੀਓ ਨੇ ਜਿਨ੍ਹਾਂ 'ਚ ਉਹ ਕਹਿ ਰਹੇ ਨੇ, ਜਦੋਂ ਮੁੱਖ ਮੰਤਰੀ ਨਹੀਂ ਸੀ ਉਹ ਕਹਿੰਦੇ ਸੀ ਇਹ ਆਫਤ ਕੁਦਰਤੀ ਨਹੀਂ ਗੀ, ਇਹ ਸਰਕਾਰ ਦੀ ਆਫਤ ਹੈ।
ਜੀ, ਜੀ, ਜੀ,
ਸਰਕਾਰਾਂ ਛੇ ਮਹੀਨੇ ਪਹਿਲਾਂ ਖਲਾਈ ਕਿਉਂ ਨਹੀਂ ਕਰਦੀਆਂ, ਬੰਨ ਕਿਉਂ ਨਹੀਂ ਬਣਾਉਂਦੀਆਂ? ਪਰ ਅੱਜ ਉਹ ਆਪ ਨੇ ਮੁੱਖ ਮੰਤਰੀ, ਅੱਜ ਉਹ ਉਦਾਂ ਸਾਰਾ ਕੁਝ ਕਿਉਂ ਨਹੀਂ ਕਰ ਰਹੇ ਜਿਹੜਾ ਕੁਝ ਉਹ ਕਹਿੰਦੇ ਸੀ?
ਦੇਖੋ, ਉਹ ਜਿਹੜੀ ਬੱਸ ਦੇ ਡਰਾਈਵਰ ਬਣੇ ਨਾ, ਉਹ ਬੱਸ ਵੀ ਉਹੀ, ਉਹਦਾ ਰੂਟ ਵੀ ਉਹੀ ਹੈ। ਜਿੱਥੇ ਉਹ ਮੁੱਖ ਮੰਤਰੀ ਬਣੇ ਆ, ਉਹ ਪਾਲਿਸੀਆਂ ਉਸੇ ਦੇ ਅਧੀਨ, ਉਸੇ ਸਿਸਟਮ ਦੇ ਅਧੀਨ ਹੀ ਮੁੱਖ ਮੰਤਰੀ ਬਣੇ ਜਿਹੜੀਆਂ ਜਿਹਦਾ ਉਹ ਪਹਿਲਾਂ ਵਿਰੋਧ ਕਰਦੇ ਰਹੇ ਆ। ਵਿਰੋਧ ਕਰਕੇ ਲੋਕਾਂ 'ਚ ਨਾਮਨਾ ਖੱਟ ਕੇ ਵੋਟ ਲੈ ਕੇ ਜਦੋਂ ਹੁਣ ਬੈਠ ਗਏ ਉੱਥੇ, ਤਾਂ ਹੁਣ ਉਸੇ ਹੀ ਰੂਟ ਤੇ ਉਹਨਾਂ ਨੇ ਚੱਲਣਾ। ਸੋ ਰੂਟ ਦੇ ਮੁਤਾਬਕ ਉਹਨਾਂ ਨੂੰ ਜਦੋਂ ਪਤਾ ਹੈ, ਤਾਂ ਮੈਂ ਜਿਹੜੀ ਪਹਿਲਾਂ ਵੀ ਗੱਲ ਕਹੀ ਆ ਕਿ ਜਦੋਂ ਤੁਹਾਡੇ ਕੋਲੇ ਹੁਣ ਅਸਲ 'ਚ ਆਜ਼ਾਦ ਜੀ ਇਹ ਚਾਹੀਦਾ, ਆਪਣਾ ਰੌਲਾ ਜੀ ਹਰਿਆਣਾ ਪਾਣੀ ਲੈ ਗਿਆ, ਰਾਜਸਥਾਨ ਲੈ ਗਿਆ, ਹਰਿਆਣੇ ਰਾਜਸਥਾਨ ਨਾਲ ਕੋਈ ਰੌਲਾ ਨਹੀਂ। ਹੁਣ ਤੇ ਪਾਕਿਸਤਾਨ ਨੂੰ ਜਾ ਰਿਹਾ ਨਾ ਪਾਣੀ, ਰਾਜਸਥਾਨ ਹਰਿਆਣਾ ਤਾਂ ਸਾਡੇ ਚੋਂ ਅੱਡ ਹੋਏ ਨੇ ਜਾਂ ਨਾਲ ਦੇ ਨੇ, ਰੌਲਾ ਹੀ ਕੋਈ ਨਹੀਂ ਉਹਨਾਂ ਨਾਲ। ਤੁਸੀਂ ਸਭ ਤੋਂ ਪਹਿਲਾਂ ਆਪਦਾ ਇੱਕ ਭਾਂਡਾ ਤਿਆਰ ਕਰੋ ਕੱਲੇ ਕੱਲੇ ਖੇਤ ਤੱਕ। ਵੇਖੋ, ਮੈਂ ਇੱਕ ਗੱਲ ਕੁਦਰਤੀ ਜਦੋਂ ਆਪਾਂ ਕਰੀਏ, ਸਾਹਮਣੇ ਪਹਾੜ ਹੈ, ਪਹਾੜ ਦੇ ਕਰਕੇ ਪੰਜਾਬ ਖੁਸ਼ਹਾਲ ਹੈ, ਐਸੇ ਪਾਣੀ ਕਰਕੇ ਖੁਸ਼ਹਾਲ ਹੈ। ਇਹ ਪਾਣੀ ਕੁਦਰਤੀ ਆਫਤ ਦੇ ਬਜਾਏ ਨਿਆਮਤ ਹੋ ਸਕਦੀ ਹੈ। ਕਿਵੇਂ ਹੋ ਸਕਦੀ? ਇਸ ਪਾਣੀ ਨੇ ਇਸੇ ਧਰਤੀ ਤੇ ਵਗਣਾ। ਜੇ ਇੱਕ ਪੂਰਾ ਸਿਸਟਮ, ਕਨਾਲ ਸਿਸਟਮ ਬਣਾ ਕੇ, ਜਿਵੇਂ ਅੰਗਰੇਜ਼ਾਂ ਨੇ ਬਣਾਇਆ ਸੀ, ਉਹਨੂੰ ਰੀਵਿਜ਼ਿਟ ਕਰਕੇ ਹੋਰ ਬਣਾ ਕੇ ਕੱਲੇ ਕੱਲੇ ਖੇਤ 'ਚ ਪਾਣੀ ਇਹਦਾ ਵੰਡ ਦਿਓ, ਤਾਂ ਆਹੀ ਪਾਣੀ ਚੱਪਾ ਚੱਪਾ ਖੇਤਾਂ 'ਚ ਰਹਿ ਜਾਣਾ
ਮਤਲਬ ਇੰਨਾ ਦਿਨਾਂ ਤੱਕ ਸਾਰੇ ਡੈਮ ਖਾਲੀ ਹੋਣ ਤੇ ਜਿੰਨਾ ਪਾਣੀ ਆਉਂਦਾ ਉਹਨਾਂ ਡੈਮਾਂ 'ਚ ਸਮਾਵੇ।
ਸਾਰਾ। ਪਹਿਲੇ ਪਹਿਲੇ ਤਿੰਨ ਮਹੀਨੇ ਜਦੋਂ ਪਾਣੀ ਵਰਤ ਲਿਆ ਜਾਵੇ, ਉਹ ਪਾਣੀ ਸਾਰੇ ਚੱਪੇ ਚੱਪੇ ਚੱਲ ਜੇ, ਭਾਂਡਾ ਜਿਹੜਾ ਡੈਮ ਜਿਹਨੂੰ ਭਾਂਡਾ ਕਹਿੰਦਾ ਮੈਂ, ਉਹ ਖਾਲੀ ਹੋਵੇ। ਆਹ ਜਿਹੜਾ ਪਾਣੀ ਹੁਣ ਸੁੱਟਿਆ ਜਾ ਰਿਹਾ, ਇਹ ਸਮੁੰਦਰ 'ਚ ਡਿੱਗਣਾ, ਇਹਨੂੰ ਫਿਰ ਸਾਂਭਣ ਉਹ ਡੈਮ, ਤੇ ਉਹੀ ਡੈਮ ਫਿਰ ਇਹ ਪਾਣੀ ਅਗਲਾ ਸਾਰਾ ਸਿਆਲ ਸਾਡੀਆਂ ਖੇਤਾਂ ਨੂੰ ਲੱਗਣ। ਪਰ ਇਹਦੇ ਲਈ ਚਾਹੀਦਾ ਨੀਤੀ, ਨੀਅਤ, ਟੈਕਸ, ਘਪਲਿਆਂ ਵਾਲੇ ਪੈਸੇ ਉਧਰ ਲਾਏ ਜਾਣ।
ਫੇਰ ਇਹਨਾਂ ਆਫਤਾਂ ਤੋਂ ਬਚਿਆ ਜਾ ਸਕਦਾ। ਪਰ ਮੁੱਖ ਮੰਤਰੀ ਸਾਹਿਬ ਨੇ ਇਹ ਕਰਨਾ ਨਹੀਂ। ਕਿਉਂ? ਕਿਉਂਕਿ ਉਹ ਉਸ ਬੱਸ ਦੇ ਡਰਾਈਵਰ ਨੇ ਜਿਹਦਾ ਮਾਲਕ ਕਾਰਪੋਰੇਟ ਘਰਾਣਾ, ਜਿਹਨੇ ਸਾਡੀਆਂ ਜ਼ਮੀਨਾਂ ਖੋਹਣੀਆਂ, ਤੇ ਇਸ ਕਰਕੇ ਉਹ ਸਾਡੇ ਹੱਥ ਖੜੇ ਕਰਾ ਦੇਣਾ ਚਾਹੁੰਦੇ ਆ, ਕਦੀ ਪਰਾਲੀ ਸਾੜਨ ਦੇ ਨਾਂ ਤੇ, ਕਦੀ ਹੜ੍ਹ ਲਿਆ ਕੇ, ਕਦੀ ਡੋਬਾ, ਕਦੀ ਸੋਕਾ, ਵੀ ਇਹ ਲੋਕ ਕਹਿਣ ਵੀ ਯਾਰ ਖੇਤੀ ਦਾ ਘਾਟੇ ਤੋਂ ਚਲੋ ਕੋਈ ਹੋਰ ਕੰਮ ਕਰੀਏ ਤੇ ਇਹ ਜਿਹੜੀ ਜ਼ਮੀਨ ਆ ਇਹ ਕਾਰਪੋਰੇਟ ਨੂੰ ਦੇ ਦੇਣ। ਸੋ ਇਸ ਕਰਕੇ ਜਿਹੜੀ ਬੱਸ ਦੇ ਡਰਾਈਵਰ ਹੁਣ ਮੁੱਖ ਮੰਤਰੀ ਸਾਹਿਬ ਬਣੇ ਨੇ, ਉਹ ਕਾਰ ਉਹਦਾ ਜਿਹੜਾ ਜਿੰਨਾ ਤੋਂ ਲੋਕਾਂ ਤੋਂ ਕਿਰਾਇਆ ਲੈਂਦੀ ਆ, ਟੈਕਸ ਲੈਂਦੀ ਆ, ਉਹਦਾ ਸਾਰਾ ਮੁਨਾਫਾ ਉਹਦਾ ਕਾਰਪੋਰੇਟ ਮਾਲਕ ਲੈਂਦਾ। ਸੋ ਇਸ ਕਰਕੇ ਉਹ ਹੱਲ ਕਰਨਾ ਨਹੀਂ ਚਾਹੁੰਦੇ। ਘੇਸਲ ਵੱਟ ਕੇ ਪਹਿਲਾਂ ਬਿਆਨ ਦੇ ਦਿੰਦੇ ਸੀ, ਬਿਆਨ ਤੇ ਹੁਣ ਲੋਕ ਪਹਿਲਾਂ ਵਾਲੇ ਤਾਂ ਲੋਕ ਤਾਂ ਰਹੇ ਨਹੀਂ, ਲੋਕ ਸਿਆਣੇ ਹੋ ਗਏ। ਅੰਦੋਲਨਾਂ ਨੇ, ਮੀਡੀਆ ਨੇ ਲੋਕਾਂ ਨੂੰ ਸਿਆਣੇ ਕੀਤਾ, ਸੋਸ਼ਲ ਮੀਡੀਆ ਨੇ। ਲੋਕ ਹੁਣ ਬਾਈ ਜੀ ਗਲਮੇ 'ਚ ਹੱਥ ਪਾਉਂਦੇ। ਅਸੀਂ ਵੀ ਕਿੱਥੇ ਗਲਤੀ ਕਰਦੇ ਨੇ, ਕਿਸਾਨ ਆਗੂ ਵੀ ਉਸੇ ਵੇਲੇ ਫੜ ਕੇ ਬਾਂਹ ਮਰੋੜ ਲੈਂਦੇ ਵੀ ਫਲਾਣੀ ਥਾਂ ਤੂੰ ਆਹ ਕਹਿ ਕੇ ਚੱਲੇ, ਹੁਣ ਤੂੰ ਆਹ ਕਹਿ ਕੇ ਚੱਲਿਆ। ਆਹ ਦੇਖਿਆ ਹੀ ਆਪਾਂ ਕੀ ਕੁਝ ਹੋਇਆ ਨਾ। ਸੋ ਇਸ ਕਰਕੇ ਹੁਣ ਆਗੂਆਂ ਨੂੰ ਪਤਾ ਲੱਗ ਗਿਆ ਵੀ ਲੋਕ ਘੇਰਦੇ ਆ, ਫਿਰ ਉਹਨੂੰ ਲੱਗਦਾ ਕੋਈ ਬਿਆਨ ਹੀ ਨਾ ਦਿਓ, ਚੁੱਪ ਕਰਕੇ। ਇਹੀ ਉਹੀ ਮੁੱਖ ਮੰਤਰੀ ਨਾ ਜਿਹੜਾ ਕਹਿੰਦਾ ਸੀ ਤੁਹਾਨੂੰ ਸਿਕਿਉਰਿਟੀ ਕਾਹਦੇ ਲਈ ਚਾਹੀਦੀ ਆ, ਮੁਰਗੀ ਖਾਨਾ ਖੋਲ ਲਓ, ਤੇ ਹੁਣ ਇੱਥੇ ਆ ਕੇ ਵਿਖਾਏ ਹਾਂ ਲੋਕਾਂ 'ਚ ਲੋਕ ਗਲ ਪੈਣਗੇ। ਉਹ ਪਿੱਛੇ ਇੱਕ ਵਿਧਾਇਕ ਦੀ ਪਤਨੀ ਆਈ ਸੀ, ਲੋਕ ਉਹਨੂੰ ਘੇਰ ਘੇਰ ਕੇ ਸਵਾਲ ਕਰ ਰਹੇ, ਮੈਨੂੰ ਲੱਗਦਾ ਤੁਸੀਂ ਵੀ ਕਰ ਰਹੇ ਸੀ, ਵੀ ਲੋਕਾਂ ਨੂੰ ਪਤਾ ਵੀ ਤੁਸੀਂ ਸਾਰਾ ਸਾਲ ਕੁਝ ਨਹੀਂ ਕੀਤਾ, ਤੁਸੀਂ ਗੇੜਾ ਕੱਢ ਕੇ ਵੀ ਨਹੀਂ ਦੇਖਿਆ। ਆਹ ਦਰਿਆ ਦੇ ਵਿੱਚ ਨਜਾਇਜ਼ ਇੱਥੇ ਸ਼ਰਾਬ ਨਿਕਲਦੀ ਆ, ਇੱਥੇ ਸਮਗਲਿੰਗ ਹੁੰਦੀ ਆ, ਉਹ ਕਿਤੇ ਐਵੇਂ ਕਰ ਲੈਂਦੇ ਆ? ਪ੍ਰਸ਼ਾਸਨ ਨੂੰ ਸਾਰਾ ਪਤਾ, ਸਰਕਾਰਾਂ ਨੂੰ ਸਾਰਾ ਪਤਾ, ਪਰ ਕੋਈ ਗੇੜਾ ਨਹੀਂ ਮਾਰਦਾ। ਕਹਿੰਦੇ ਕਰਦੇ ਰਹੋ ਆਰਾਮ ਨਾਲ। ਜਦੋਂ ਲੋਕ ਫਸ ਜਾਂਦੇ ਆ ਫਿਰ ਲੋਕ ਵਿਚਾਰੇ ਲੋਕ ਕੀ ਕਰਨ? ਲੋਕ ਆਪਦੀ ਜਾਨ ਮਾਲ ਦੀ ਰੱਖਿਆ ਤਾਂ ਕਰਨੀ ਆ।
ਅੱਜ ਆਮ ਆਦਮੀ ਪਾਰਟੀ ਦਾ ਇੱਕ ਐਮਐਲਏ ਆ ਪਠਾਨ ਮਾਜਰਾ ਉਹਦਾ ਬਿਆਨ ਆਇਆ, ਉਹ ਕਹਿੰਦਾ ਵੀ ਸਾਨੂੰ ਦੋ ਹਜ਼ਾਰ ਸਤਾਈ ਚ ਲੋਕਾਂ ਨੇ ਪਿੰਡਾਂ 'ਚ ਜੁੱਤੀਆਂ ਮਾਰਨੀਆਂ ਨੇ ਘੇਰ ਘੇਰ ਕੇ।
ਜੀ, ਬਿਲਕੁਲ।
ਕਹਿੰਦਾ ਮੈਂ ਸ਼ਰੇਆਮ ਕਹਿੰਦਾ ਵੀ ਸਾਡੀ ਨਾਕਾਮੀ ਕਾਰਨ ਸਭ ਕੁਝ ਹੋਇਆ। ਔਰ ਉਹ ਕਹਿੰਦਾ ਕਿ ਮੈਨੂੰ ਕਹਿੰਦੇ ਨੇ ਆਪਦੀਆਂ ਵੀਡੀਓ ਡਿਲੀਟ ਕਰ, ਤੇ ਮੈਂ ਨਹੀਂ ਕਰਨੀਆਂ, ਭਾਵੇਂ ਮੈਨੂੰ ਪਾਰਟੀ ਚੋਂ ਕੱਢ ਦਿਓ। ਜੇ ਇੱਕ ਪਠਾਨ ਮਾਜਰਾ ਬੋਲਿਆ ਤਾਂ ਕੀ ਤੁਹਾਨੂੰ ਲੱਗਦਾ ਕਿ ਪਠਾਨ ਮਾਜਰੇ ਦੀ ਗੱਲ ਠੀਕ ਹੈ ਵੀ ਲੋਕ ਵਾਕਈ ਦੋ ਹਜ਼ਾਰ ਸਤਾਈ ਚ ਇਹਨਾਂ ਨੂੰ ਘੇਰਨਗੇ?
ਜੀ ਇਹ ਦੋਵੇਂ ਪਾਸੇ ਗੱਲਾਂ ਨੇ ਜੀ। ਇੱਕ ਤੋਂ ਇਹ ਇਹ ਗੱਲ ਨਾਲ ਸਹਿਮਤ ਆ ਕਿ ਲੋਕ ਘੇਰਨਗੇ, ਜਦੋਂ ਲੋਕਾਂ ਵਿੱਚ ਤੁਸੀਂ ਕੁਝ ਕਰੋਗੇ ਨਹੀਂ, ਲੋਕਾਂ ਨੇ ਘੇਰਨਾ ਹੀ ਘੇਰਨਾ। ਦੂਜੀ ਗੱਲ, ਪਠਾਨ ਮਾਜਰਾ ਸਾਹਿਬ ਇੱਥੇ ਬੇਈਮਾਨੀ ਉਹਨਾਂ, ਸਿਆਸੀ ਬੇਈਮਾਨੀ ਕੀ ਹੈ? ਸਾਢੇ ਤਿੰਨ ਸਾਲ ਵੀ ਉਹੀ ਪਾਰਟੀ ਸੀ ਨਾ, ਪਤਾ ਨਾ ਉਹ ਪਾਰਟੀ ਨੇ ਕੁਝ ਨਹੀਂ ਕੀਤਾ। ਹੁਣ ਜਦੋਂ ਉਹ ਪਾਰਟੀ ਲੋਕਾਂ 'ਚ ਆਧਾਰ ਗਵਾ ਰਹੀ ਹੈ, ਜਿਹਨੂੰ ਜਿਹਦੇ ਤੁਸੀਂ ਐਮਐਲਏ ਬਣ ਕੇ ਸਾਢੇ ਤਿੰਨ ਸਾਲ ਮਲਾਈ ਖਾਧੀ ਹੈ, ਤੇ ਅਗਾਂਹ ਵੀ ਤੁਸੀਂ ਖਾਣਾ ਚਾਹੁੰਦੇ ਹੋ, ਤਾਂ ਤੁਸੀਂ ਚਾਹੁੰਦੇ ਹੋ ਚਾਹੇ ਕੱਲ ਨੂੰ ਚਾਹੇ ਕੱਲ ਨੂੰ ਕਿਸੇ ਹੋਰ ਪਾਰਟੀ ਜਾਣਾ ਪਵੇ, ਪਰ ਮੈਂ ਆਪਦੀ ਸਾਖ ਬਚਾ ਲਵਾਂ।
ਪਠਾਨ ਮਾਜਰਾ ਸਾਹਿਬ ਪਹਿਲਾਂ ਵੀ ਕਾਂਗਰਸ ਸੀ ਨਾ, ਕਾਂਗਰਸ ਚੋਂ ਇੱਧਰ ਆਏ ਸੀ।
ਜੀ ਜੀ, ਤਾਂ ਉਹਨਾਂ ਨੂੰ ਲੱਗਦਾ ਵੀ ਮੈਂ ਜੇ ਕਿਸੇ ਹੋਰ ਪਾਰਟੀ ਜਾ ਕੇ ਦੁਬਾਰਾ ਐਮਐਲਏ ਬਣਨਾ ਹੋਵੇ ਤਾਂ ਘੱਟੋ ਘੱਟ ਲੋਕਾਂ 'ਚ ਇਹ ਕਹਿ ਕੇ ਸੱਚਾ ਹੋ ਜਾਵਾਂ ਵੀ ਸਾਡੇ ਗਲਤ। ਤੁਸੀਂ ਤੁਸੀਂ ਕੱਢਣ ਨੂੰ ਤੁਸੀਂ ਅਸਤੀਫਾ ਦਿਓ, ਤੁਹਾਨੂੰ ਪਤਾ ਤੁਹਾਡੀ ਪਾਰਟੀ ਕੁਝ ਨਹੀਂ ਕਰ ਰਹੀ, ਅਸਤੀਫਾ ਮਾਰੋ ਚੱਕ ਕੇ ਵੀ ਆਹ ਫੜੋ ਆਪਦੀ ਐਮਐਲਏਸ਼ਿਪ, ਮੈਂ ਤਾਂ ਲੋਕਾਂ ਨਾਲ ਖੜਾ, ਚਾਹੇ ਮੈਨੂੰ ਗੱਟਾ ਹੀ ਇੱਕ ਇੱਕ ਚੁੱਕ ਕੇ ਫੜਾਉਣਾ ਪਏ। ਪਰ ਉਹ ਨਹੀਂ, ਸਿਆਸੀ ਬੇਈਮਾਨੀਆਂ ਨੇ, ਸਿਰਫ ਬਿਆਨ ਨੇ। ਬਿਆਨ ਮੇਰੇ ਵਰਗਾ ਇੱਥੇ ਖੜਾ ਦੇਈ ਜਾਂਦਾ, ਐਮਐਲਏ ਵੀ ਦੇਣਗੇ। ਮਹਾਨਤਾ ਲੋਕ ਨੇ ਨਾ ਜਿਹੜੇ ਸਿਰਾਂ ਤੋਂ ਪੈਰਾਂ ਤੱਕ ਲਿਬੜੇ ਹੋਏ ਨੇ, ਗੱਟੇ ਚੁੱਕ ਚੁੱਕ ਕੇ ਲਾ ਰਹੇ ਨੇ, ਤੇ ਲੋਕਾਂ ਦੀ ਗੱਲ ਜਿਹੜਾ ਨਹੀਂ ਸੁਣੂਗਾ ਉਹਨੂੰ ਫਿਰ ਜੁੱਤੀਆਂ ਪੈਣਗੀਆਂ, ਉਹਨੂੰ ਉਹਨੂੰ ਲੋਕ ਘੇਰਨਗੇ। ਫਿਰ ਭਗਵੰਤ ਮਾਨ ਸਾਹਿਬ ਕਹਿੰਦੇ ਤੁਸੀਂ ਡਾਲਾ ਤੋਂ ਡਾਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ ਹੁੰਦਾ। ਤੇ ਸਾਡੇ ਬਾਰਡਰ ਵਾਲੇ ਲੋਕ ਤਾਂ ਬਾਹਲੇ ਭੈੜੇ ਨੇ, ਇਹ ਇਹ ਡਰਦੇ ਨਹੀਂ ਕਿਸੇ ਤੋਂ। ਹੋਰ ਕੋਈ ਲੋਕ ਡਰਦੇ ਹੋਣਗੇ ਸਰਕਾਰਾਂ ਤੋਂ, ਇਹ ਤਾਂ ਸ਼ਰੇਆਮ ਸੱਤ ਤੇ ਢਾਹ ਕੇ ਫਿਰ ਘਸੁੰਨ ਮੁੱਕੀ ਫੇਰਦੇ ਆ ਜੀ।
ਜੀ।
ਮਿੱਤਰੋ, ਸਤਲੁਜ ਦੇ ਕੰਢੇ ਦੇ ਉੱਪਰ ਖੜ ਕੇ ਆਪਾਂ ਉਹ ਸਵਾਲਾਂ ਤੇ ਚਰਚਾ ਕੀਤੀ ਆ ਜਿਹੜੇ ਅੱਜ ਦੇ ਪੰਜਾਬ ਨੂੰ ਚਾਹੀਦੇ ਨੇ। ਬਹੁਤ ਸਾਰੇ ਲੋਕ ਕਈ ਵਾਰ ਭੁਲੇਖਿਆਂ 'ਚ ਹੁੰਦੇ ਨੇ ਔਰ ਸਿਆਸੀ ਰੋਟੀਆਂ ਸੇਕਣ ਵਾਲੇ ਤੰਦੂਰ ਨੂੰ ਉਹ ਮਦਦ ਸਮਝ ਬੈਠਦੇ ਨੇ। ਅਵਤਾਰ ਸਿੰਘ ਮਹਿਮਾ ਨੇ ਤੁਹਾਡੇ ਸਾਹਮਣੇ ਕੀਮਤੀ ਗੱਲਾਂ ਕੀਤੀਆਂ ਨੇ। ਮਹਿਮਾ ਸਾਹਿਬ, ਬਹੁਤ ਧੰਨਵਾਦ, ਸ਼ੁਕਰੀਆ।
ਸ਼ੁਕਰੀਆ ਜੀ ਤੁਹਾਡਾ ਵੀ, ਤੁਹਾਡੇ ਚੈਨਲ ਦਾ ਵੀ। ਤੁਸੀਂ ਲੋਕਾਂ ਦੇ ਹਰ ਦੁੱਖ ਸੁੱਖ 'ਚ ਖੜਦੇ ਹੋ, ਲੋਕਾਂ ਦੀ ਆਵਾਜ਼ ਉਠਾਉਂਦੇ ਹੋ, ਔਰ ਇੱਕ ਵਾਰ ਫਿਰ ਤੁਹਾਡਾ ਸ਼ੁਕਰੀਆ।
ਧੰਨਵਾਦ।